ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜਾ ਐਂਟੀ ਸੋਸ਼ਲ ਐਲੀਮੈਂਟਸ ਅਤੇ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਰੱਖਦੇ ਹੋਏ ਨਕੋਦਰ ਸਦਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਇੱਕ 2 ਤਰੀਕ ਨੂੰ ਇੱਕ ਕਮਲਜੀਤ ਸਿੰਘ ਸਨ of Tarsem Singh Nurpur Chattha ਨਾਮ ਦੇ ਵਿਅਕਤੀ ਨੇ ਇੱਕ ਆਣ ਕੇ ਆਪਣੀ ਸਟੇਟਮੈਂਟ ਕਰਵਾਈ ਵੀ ਉਹ ਜਾ ਰਿਹਾ ਸੀਗਾ ਆਪਣੇ ਨੂਰਪੁਰ ਚੱਠੇ ਤੋਂ ਮਲਸੀਆਂ ਨੂੰ ਜਾ ਰਿਹਾ ਸੀ। ਜਦੋਂ ਉਹ ਭੋਡੀਪੁਰ ਲਾਗੇ ਪਹੁੰਚਾ ਤੇ ਉਹਨੂੰ ਤਿੰਨ ਜਿਹੜੇ ਵਿਅਕਤੀ ਹੈ, ਉਹ ਜਿਹੜੇ ਕਿ ਮੋਪੇਡ ਤੇ ਸੀਗੇ, ਉਹਨਾਂ ਨੇ ਦਾਤਰ ਦੀ ਨੋਕ ਤੇ ਉਹਦਾ ਇੱਕ ਬੈਗ, ਜਿਹਦੇ ਵਿੱਚ ਉਹਦਾ ਪਰਸ ਸੀ 1000 ਰੁਪਈਆ ਤੇ ਨਾਲ ਉਹਦਾ I card ਤੇ ਹੋਰ ਉਹਦਾ ਜ਼ਰੂਰੀ ਸਮਾਨ ਤੇ ਮੋਬਾਈਲ ਫੋਨ, ਉਹ ਜਿਹੜਾ ਉਹਦੇ ਕੋਲੋਂ ਖੋਹ ਕੇ ਲੈ ਗਏ ਆ। ਬਟ ਉਹਨੇ ਉਹ ਤਿੰਨੇ ਬੰਦਿਆਂ ਦੀ ਜਿਹੜੀ ਸ਼ਨਾਖਤ ਕਰ ਲਈ। ਉਹਦੇ ਤੇ ਐਕਟ ਅਪਨ ਕਰਦੇ ਹੋਏ ਐਸਐਚਓ ਸਦਰ ਤੇ ਉਹਦੀ ਟੀਮ ਏਐਸਆਈ ਤੀਰਥ ਸਿੰਘ ਨੇ ਇਹਨਾਂ ਬੰਦਿਆਂ ਨੂੰ ਜਿਹੜਾ ਕੱਲ ਅਰੈਸਟ ਕਰ ਲਿਆ। ਇਹਨਾਂ ਚੋਂ ਦੋ ਤਿੰਨ ਬੰਦੇ ਸੀ, ਉਹ ਦੋ ਬੰਦੇ ਇਹਨਾਂ ਚੋਂ ਅਰੈਸਟ ਕਰ ਲਏ ਆ, ਤੇ ਜੋ ਕਿ ਇੱਕ ਜਿਹੜਾ ਸਮਾਈਲ ਸਨ of Amarjit Singh RO Seechewal ਦਾ ਹੈਗਾ, ਇੱਕ ਚੰਦਨ ਸਨ of Parshottam ਲਾਲ, ਇਹ ਯਕੂਪੁਰ ਦਾ ਹੈ। ਇਹ ਦੋਨੇ ਬੰਦੇ ਅਰੈਸਟ ਕੀਤੇ ਗਏ ਆ। ਇੱਥੇ ਜਿਹੜੀ ਇੱਕ ਨੋਟਵਰਦੀ ਚੀਜ਼ ਇਹ ਹੈ ਕਿ ਇਸ ਤੋਂ ਪਹਿਲਾਂ ਇੱਕ 28 ਅਗਸਤ ਨੂੰ ਇੱਕ ਸਿਟੀ ਥਾਣੇ ਦੇ ਏਰੀਏ ਦੇ ਵਿੱਚ ਦਿਨੇਸ਼ ਸਨ of Harbans Lal, ਧੀਰਾ ਮੁਹੱਲੇ ਦਾ ਸੀਗਾ। ਇਹਦੀ ਜਿਹੜੀ ਐਕਟਿਵਾ ਹੈ, ਉਹ ਵੀ ਜਿਹੜੇ ਇਸ ਤਰ੍ਹਾਂ ਹੀ ਦਾਤਰ ਦੀ ਨੋਕ ਤੇ ਤਿੰਨ ਜਿਹੜੇ ਅਨਨੋਨ ਬੰਦੇ ਖੋਹ ਕੇ ਲੈ ਗਏ ਸੀ, ਜਿਸ ਸੰਬੰਧ ਦੇ ਵਿੱਚ ਆਲਰੇਡੀ ਸਿਟੀ ਥਾਣੇ ਜਿਹੜਾ ਕੇਸ ਰਜਿਸਟਰ ਹੈ। ਸੋ ਇਹ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਜਿਹੜੀ ਪਹਿਲਾਂ ਜਿਹੜੀ ਸਿਟੀ ਥਾਣੇ ਖੋਹੀ ਐਕਟਿਵਾ, ਉਹ ਵੀ ਬਰਾਮਦ ਹੋ ਚੁੱਕੀ ਹੈ ਇਹਨਾਂ ਕੋਲ, ਔਰ ਬਾਕੀ ਜੋ ਇਸ ਮੁਕੱਦਮੇ ਦੇ ਵਿੱਚ ਜੋ ਵੀ ਸਮਾਨ ਸੀਗਾ, 1000 ਰੁਪਇਆ ਔਰ ਇਹਦਾ ਜਿਹੜਾ ਆਧਾਰ ਕਾਰਡ ਤੇ ਇੱਕ ਮੋਬਾਈਲ ਫੋਨ, ਉਹ ਤਿੰਨੇ ਚੀਜ਼ਾਂ ਵੀ ਬਰਾਮਦ ਹੋ ਚੁੱਕੀਆਂ ਨੇ।
ਇਹਦੀ ਕੋਈ ਕ੍ਰਾਈਮ ਡਾਇਰੀ ਹੈ ਜੀ ਪਹਿਲੇ ਜੀ?
ਹਾਂ ਜੀ, ਇਹਨਾਂ ਦਾ ਜਿਹੜਾ ਸਮਾਈਲ ਹੈ, ਇਹਦੇ ਤੇ ਆਲਰੇਡੀ ਪਹਿਲੇ ਹੀ ਅੱਠ ਪਰਚੇ ਦਰਜ ਹੈਗੇ ਆ ਵੱਖ-ਵੱਖ ਥਾਣਿਆਂ 'ਚ। ਇਹ ਰਹਿਣ ਵਾਲੇ ਇੱਧਰ ਆਪਣੇ ਸ਼ਾਹਕੋਟ ਸਾਈਡ ਦੇ ਰਹਿਣ ਵਾਲੇ ਨੇ ਔਰ ਉਧਰ ਹੀ ਜ਼ਿਆਦਾ ਇਹਨਾਂ ਦੇ, ਉਧਰ ਹੀ ਜ਼ਿਆਦਾ ਕੇਸ, ਉਧਰ ਸੁਲਤਾਨਪੁਰ ਲੋਧੀ ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਅੱਠ ਕੇਸ ਸਮਾਈਲ ਦੇ ਖਿਲਾਫ ਹੈ ਤੇ ਇੱਕ ਚੰਦਨ ਸਨ of Parshottam ਲਾਲ ਜਿਹੜਾ ਯਕੂਪੁਰ ਹੈ, ਤਿੰਨ ਕੇਸ ਜਿਹੜੇ ਆ ਇਹਦੇ ਖਿਲਾਫ ਆਲਰੇਡੀ ਜਿਹੜੇ ਦਰਜ ਹੈ।
ਇਹਨਾਂ ਦਾ ਕੋਈ ਹੋਰ ਸਾਥੀ ਵੀ ਹੈ ਜੀ ਨਾਲ?
ਹਾਂ, ਇਹਨਾਂ ਦਾ ਇੱਕ ਜਿਹੜਾ ਚੰਦਨ ਹੈ, ਇੱਕ ਇਹਦਾ ਬ੍ਰਦਰ ਹੈ, ਉਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਦਾ। ਇੱਕ ਇਹਦਾ ਭਰਾ ਹੈ, ਉਹ ਵੀ ਇਸ ਵਾਰਦਾਤ 'ਚ ਸੀਗਾ ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ। ਇਹ ਹੁਣ ਅਸੀਂ 3 ਦਿਨ ਦੇ ਰਿਮਾਂਡ ਤੇ ਆ। ਇਹਨਾਂ ਕੋਲ ਅਸੀਂ ਬਾਕੀ ਵੀ ਜਿਹੜੀਆਂ ਹੋਰ ਲੁੱਟਾਂ ਖੋਹਾਂ ਚੋਰੀਆਂ ਜਿਹੜੀਆਂ ਹੋਈਆਂ ਲਾਗੇ, ਉਹਨਾਂ ਬਾਰੇ ਵੀ ਜਿਹੜੀ ਬਰੀਕੀ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾਏਗੀ।
ਜਿਹੜੀ 28 ਤਰੀਕ ਨੂੰ ਮੇਲੇ ਦੇ ਦੌਰਾਨ ਇੱਕ ਇਹਨਾਂ ਨੇ ਐਕਟਿਵਾ ਵੀ ਖੋਹੀ ਸੀ ਹਥਿਆਰਾਂ ਦੀ ਨੋਕ ਤੇ, ਕੀ ਐਕਟਿਵਾ ਬਰਾਮਦ ਕਰ ਲਈ?
ਹਾਂ ਜੀ, ਹਾਂ, ਉਹ ਦਿਨੇਸ਼, ਉਹੀ ਤੁਹਾਨੂੰ ਮੈਂ ਦੱਸ ਰਿਹਾ ਜੀ, ਦਿਨੇਸ਼ ਸਨ of Harbans ਲਾਲ ਕੋਲ ਉਹਨਾਂ ਨੇ ਇੱਕ ਐਕਟਿਵਾ ਖੋਹੀ ਸੀਗੀ 28/8/25 ਨੂੰ ਮੇਲਾ, ਜਿੱਦਣ ਮੇਲਾ ਸੀਗਾ ਆਪਣੇ ਮੁਰਾਦ ਸ਼ਾਹ ਜੀ ਦੇ, ਉਸ ਦਿਨ ਇਹਨਾਂ ਨੇ ਖੋਹੀ ਸੀਗੀ। ਉਹ ਐਕਟਿਵਾ ਵੀ ਜਿਹੜੀ ਇਹਨਾਂ ਕੋਲ ਬਰਾਮਦ ਹੋ ਚੁੱਕੀ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਤੇ ਹੈ। ਪੁਲਿਸ ਰਿਮਾਂਡ ਤੇ ਇਹਨਾਂ ਕੋਲ ਹੋਰ ਜਿਹੜਾ ਡੀਪਲੀ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਇਹਨਾਂ ਕੋਲ ਆਸ ਹੈ ਵੀ ਹੋਰ ਵੀ ਕਾਫੀ ਬਰਾਮਦਗੀਆਂ ਹੋਣ ਦੀ ਜਿਹੜੀ ਆਸ ਹੈ ਇਹਨਾਂ ਕੋਲ। ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਦੱਸਣੀ ਚਾਹਾਂਗਾ ਵੀ ਇੱਕ ਸਾਡਾ 2000 ਸਨ 2022 ਦਾ ਇੱਕ ਕੇਸ ਸੀਗਾ, ਚੋਰੀ ਦਾ ਕੇਸ ਸੀਗਾ। ਇਹਦੇ ਚ 23 ਦੇ ਸਨ 23 ਤੋਂ ਇੱਕ ਅਮਿਤ ਕੁਮਾਰ ਏਲੀਅਸ ਰਿੰਕੂ ਸਨ of Harcharan Singh ਵਾਸੀ ਸਰਕਪੁਰ, ਇਹ ਪੀਓ ਸੀਗਾ। ਇਹ ਪੀਓ ਵੀ ਅਸੀਂ ਜਿਹੜਾ ਅਰੈਸਟ ਕੀਤਾ ਆਪਣੇ ਸਦਰ ਨਕੋਦਰ ਦੀ ਪੁਲਿਸ ਨੇ।
ਠੀਕ ਹੈ।
Thank you ਜੀ।